ਉਹ ਹਾਰਿਆ ਸੀ, ਉਹ ਹਾਰਿਆਂ ਨੂੰ ਅਗਲਿਆਂ ਨੇ ਮੰਤਰੀ ਬਣਾਤਾ। ਵੇਖੋ ਤੁਸੀਂ, ਹਾਰਿਆਂ ਨੂੰ ਮੰਤਰੀ ਬਣਾਤਾ, ਜਿੱਤੇ ਤੇ ਦੂਜੀ ਵਾਰੀ NSA ਲਾਤੀ। ਮਾੜਾ ਅੰਮ੍ਰਿਤਪਾਲ ਹੀ ਹਜੇ, ਮਾੜਾ ਡਿਬਰੂਗੜ੍ਹ ਵਾਲਾ ਬਾਬਾ ਹੀ ਹਜੇ ਵੀ। ਵੇਖੋ ਦਿਮਾਗ ਆ ਖੋਪੜ 'ਚ, ਸੋਚ ਤਾਂ ਲਓ ਪਤੰਦਰੋ। ਬੜਿਆਂ ਨੇ ਰੌਲਾ ਪਾਇਆ ਸੀ, ਉਹ ਇਹਦਾ ਵਕੀਲ BJP ਦਾ ਬੰਦਾ, ਉਹ ਇਹਦਾ ਵਕੀਲ BJP ਦਾ ਬੰਦਾ, ਉਹ ਅੰਮ੍ਰਿਤਪਾਲ BJP ਦਾ ਬੰਦਾ, ਅੰਮ੍ਰਿਤਪਾਲ ਦਾ ਪਾਪਾ BJP ਦਾ ਬੰਦਾ, ਅੰਮ੍ਰਿਤਪਾਲ ਦੀ ਮੰਮੀ BJP ਦੀ। ਲੈ ਦੱਸੋ, ਲੱਖ ਦੀ ਲਾਹਨਤ ਤੁਹਾਡੇ ਉੱਤੇ। ਉਹ ਕੋਈ ਤੁਹਾਡਾ ਸਟੈਂਡ ਵੀ ਹੈਗਾ ਕਿਸੇ? ਤੁਸੀਂ ਗੱਲ ਤੇ ਟਿਕੇ ਵੀ ਹੋ ਤੁਸੀਂ? ਜਿਹੜਾ ਬੰਦਾ ਬਾਹਰਲੀ ਫੋਰਨ ਕੰਟਰੀ ਦੇ ਵਿੱਚ ਬਹਿ ਕੇ ਪੰਜਾਬ ਲਈ ਬੋਲਦਾ, ਉਹਨੂੰ ਤੁਸੀਂ ਗੱਲ ਇਹ ਕਰਦੇ ਹੋ, ਉਹ ਪੰਜਾਬ ਨਹੀਂ ਆਉਂਦਾ, ਉਹ ਪੰਜਾਬ ਆ ਕੇ ਨਹੀਂ ਬੋਲਦਾ। ਉਹ ਜਦੋਂ ਪੰਜਾਬ ਆ ਕੇ ਉਤਰਦਾ, ਮੁੜ ਕੇ ਤੁਸੀਂ ਆਨੇ ਉਹ ਇਹ ਮੋਨਾ ਘੋਨਾ, ਇਹ ਸਿੱਖੀ ਦੀ ਗੱਲ ਕਿਵੇਂ ਕਰਨ ਲੱਗ ਪਿਆ, ਉਹਨੇ ਅੰਮ੍ਰਿਤ ਛਕ ਲਿਆ। ਉਹ ਜਦੋਂ ਉਹਨੇ ਅੰਮ੍ਰਿਤ ਛਕ ਲਿਆ, ਉਹ ਇਹਨੇ ਅੰਮ੍ਰਿਤ ਕਿਵੇਂ ਛਕ ਲਿਆ, ਇਹ ਤਾਂ BJP ਦਾ ਲੱਗਦਾ, ਇਹ ਤਾਂ ਪਲੈਂਟਡ ਕੀਤਾ ਬੰਦਾ, ਇਹ ਤਾਂ ਬਾਹਰੋਂ ਲਿਆਂਦਾ ਹੀ BJP ਨੇ ਬੰਦਾ। ਉਹ ਕਿਸੇ ਗੱਲ ਤੇ ਤਾਂ ਟਿਕ ਜਾਓ ਤੁਸੀਂ, ਕਿਸੇ ਗੱਲ ਤੇ। ਦਿਆਲਾ ਸਰਵ ਜਲੰਧਰ ਵਾਲਾ ਬਾਈ, ਉਹ ਜਲੰਧਰ ਵਾਲਾ ਨਾ, ਉਹਨੂੰ ਬੇਨਤੀ ਕਰਦਾ, ਵੀਰੇ ਤੂੰ ਬੜੀ ਸੌਖੀ ਰੋਟੀ ਖਾਨਾ ਜਲੰਧਰ ਵਾਲਿਆ, ਵੀ ਸਾਡਾ ਤੇਰੇ ਨਾਲ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੈਗਾ, ਨਾ ਅਸੀਂ ਤੈਨੂੰ ਮਾੜੀ ਕਹਿੰਦੇ ਨਾ ਚੰਗੀ ਕਹਿੰਦੇ ਆ। ਤੂੰ ਜਿਹੜੇ ਬੰਦਿਆਂ ਦੇ ਮਗਰ ਲੱਗ ਕੇ ਸਾਨੂੰ ਮਾੜਾ ਚੰਗਾ ਬੋਲਦਾ ਨਾ, ਸਾਡਾ ਫੋਨ ਤਾਂ ਤੂੰ ਚੱਕਦਾ ਨਹੀਂ, ਨੰਬਰ ਬੰਦ ਕਰੀ ਬੈਠਾ, ਠੀਕ ਹੈ ਕਿ ਨਹੀਂ? ਤੇਰੇ ਜਲੰਧਰ 'ਚ ਤੇਰੇ ਇੱਥੇ ਆ ਕੇ ਜਿਹੜੇ ਜਿੰਦੇ ਬਾਰੇ ਸਾਡੇ ਬਾਰੇ ਜੋ ਗਲਤ ਬੋਲਿਆ, ਅਸੀਂ ਕੰਪਲੇਂਟ ਦੇਵਾਂਗੇ ਤੇਰੇ ਇੱਥੇ ਆ ਕੇ, ਮੁੜ ਕੇ ਅਸੀਂ ਤੇਰੀ ਮਿੰਨਤ ਨਹੀਂ ਸੁਣਨੀ। ਇਹ ਗੱਲ ਤੂੰ ਰੱਖ ਲੈ ਸਪੈਸ਼ਲ, ਮੈਂ ਜਲੰਧਰ ਵਾਲੇ ਨੂੰ ਕਹਿਣਾ, ਉਹ ਜਿਹੜਾ ਜਲੰਧਰ ਵਾਲਾ ਪਤਾ ਨਹੀਂ ਕੀ ਨਾਮ ਆਉਂਦਾ, ਠੀਕ ਹੈ ਨਾ, ਜਿਹੜੀ ਪੁੱਠੀ ਜਿਹੀ ਟੋਪੀ ਲੈ ਲੈਂਦਾ, ਕੰਨਾਂ 'ਚ ਨੱਥੀਆਂ, ਪੁੱਠੀ ਜਿਹੀ ਟੋਪੀ, ਠੀਕ ਹੈ ਨਾ, ਸਪੈਸ਼ਲ ਉਹਦੇ ਵਾਸਤੇ ਆ ਬਾਈ। ਜੇ ਤਾਂ ਤੂੰ ਆਪਦੀ ਸੌਖੀ ਰੋਟੀ ਖਾਨਾ, ਠੀਕ ਆ ਕਿ ਨਹੀਂ, ਖਾ ਲਾ। ਜੇ ਤੇਰੇ ਕੋਲੇ ਵਾਧੂ ਪੈਸੇ ਹੈਗੇ ਆ, ਤੇਰੇ ਚਮੂਣੇ ਲੜਦੇ ਆ, ਤੂੰ ਕੋਈ ਅਦਾਲਤਾਂ ਦੇ ਚੱਕਰ ਕੱਢਣੇ ਆ, ਤੂੰ ਜੇਲ੍ਹ 'ਚ ਜਾਣਾ, ਜੇ ਤੂੰ ਪਰਚਾ ਝੱਲ ਸਕਦਾ, ਫਿਰ ਤੂੰ ਆਪਦਾ ਤਿਆਰ ਰਹੀਂ, ਫਿਰ ਤੂੰ ਆਪਣਾ ਤਿਆਰ ਰਹੀਂ। ਫਿਰ ਅਸੀਂ ਆਪਦੇ ਸਿੰਘ 10-15 ਇਕੱਠੇ ਹੋ ਕੇ, ਠੀਕ ਆ ਕਿ ਨਹੀਂ, ਤਾਂ ਅਸੀਂ ਇੱਥੇ ਜ਼ਰੂਰ ਕੰਪਲੇਂਟ ਦੇਵਾਂਗੇ ਆ ਕੇ ਤੇਰੇ ਜਲੰਧਰ 'ਚ। ਇਹ ਮੇਰੀ ਵੀਡੀਓ ਉਹਦੇ ਤੱਕ ਵੀ ਪਹੁੰਚਾ ਦਿਆ ਜੇ, ਕਿਉਂਕਿ ਉਹਦਾ ਫੋਨ ਬੰਦ ਆ ਰਿਹਾ, ਨਹੀਂ ਤਾਂ ਮੈਂ ਬੰਦਿਆਂ ਨੂੰ ਸਮਝਾ ਦੇਣਾ ਸੀ, ਬਾਈ ਤੇਰਾ ਅਸੀਂ ਕੁਛ ਦੇਣਾ, ਤੈਨੂੰ ਕੋਈ ਗਾਲ ਕੱਢੀ ਆ, ਤੇਰੇ ਪਰਿਵਾਰ ਨੂੰ ਕਿਸੇ ਨੇ ਗਾਲ ਕੱਢੀ ਆ, ਤੈਨੂੰ ਕਿਸੇ ਨੇ ਮੰਦਾ ਚੰਗਾ ਬੋਲਿਆ, ਦੱਸ ਸਾਨੂੰ। ਫਿਰ ਸਾਡੇ ਬਾਰੇ ਮਾੜਾ ਤੂੰ ਕਿਉਂ ਬੋਲਦਾ, ਸਾਡੇ ਬਾਰੇ ਦੱਸੋ, ਬੋਲ ਦੱਸ ਤੂੰ। ਹੈਂ, ਤੇਰੀ ਆਪ ਪੁੱਠੀ ਟੋਪੀ ਪਾਈ ਹੁੰਦੀ, ਤੇਰੇ ਪੁੱਠੀ ਟੋਪੀ ਲੈ ਕੇ ਤੂੰ ਸਾਨੂੰ ਖੱਚਾਂ ਦੱਸੇ ਤੇ ਹੋਰ ਕੋ ਦੱਸੇ ਤੂੰ।
ਤੇ ਮੁੜ ਕੇ ਤੁਸੀਂ ਮਿੰਨਤਾਂ ਕੱਢਣ ਤੇ ਇੱਕ ਮਿੰਟ 'ਚ ਆ ਜਾਂਦੇ ਹੋ, ਇੱਕ ਮਿੰਟ 'ਚ ਤੁਸੀਂ ਮਿੰਨਤਾਂ ਕੱਢਣ ਲੱਗ ਪੈਂਦੇ ਹੋ ਤੁਸੀਂ। ਤੇ ਤੂੰ ਬੋਲਦਾ ਭਾਈ ਅੰਮ੍ਰਿਤਪਾਲ ਸਿੰਘ ਨੂੰ, ਠੀਕ ਆ ਨਾ, ਕਦੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੇਰੇ ਤੋਂ ਇੱਕ ਪਰਚਾ ਨਹੀਂ ਝੱਲਿਆ ਜਾਣਾ ਵੀਰਿਆ, ਇੱਕ ਪਰਚਾ ਨਹੀਂ ਤੇਰੇ ਤੋਂ ਝੱਲਿਆ ਜਾਣਾ। ਤੇ ਤੇਰਾ ਫੋਨ ਬੰਦ ਆਈ ਜਾਂਦਾ, ਤੇਰਾ ਫੋਨ ਮੈਂ ਨੰਬਰ ਲਾ ਕੇ ਵੇਖਿਆ ਸੀ, ਫੋਨ ਤੇਰੇ ਬੰਦ ਆਈ ਜਾਂਦੇ, ਨੰਬਰ ਤੇਰਾ ਲੱਗ ਨਹੀਂ ਰਿਹਾ, ਠੀਕ ਹੈ ਨਾ। ਇੱਕ ਜਿੱਤੇ ਹੋਏ ਐਮਪੀ ਬਾਰੇ ਤੂੰ ਅਪਸ਼ਬਦ ਬੋਲਦਾ, ਇਹ ਵੇਖ ਲੈ ਬਾਅਦ ਦੇ ਵਿੱਚ ਕਿਹੜੇ ਭਾਅ ਤੋਲਦੀ ਹੁੰਦੀ, ਮਗਰ ਨਹੀਂ ਕਿਸੇ ਨੇ ਤੁਰਨਾ। ਹਾਂ, ਜਿਹੜੇ ਤੈਨੂੰ ਫੂਕ ਛਕਾਉਂਦੇ ਆ, ਜਿਹੜੇ ਤੈਨੂੰ ਉਂਗਲਾਂ ਲਾਉਂਦੇ ਆ, ਜਿਨ੍ਹਾਂ ਦੇ ਸਿਰ ਤੇ ਚੜ੍ਹ ਕੇ ਤੂੰ ਨੱਚਦਾ, ਤੇਰੇ ਨਾਲ ਕਿਸੇ ਨੇ ਨਹੀਂ ਆਉਣਾ। ਤੈਨੂੰ ਇੰਨੀ ਗੱਲ ਦੱਸਤੀ ਆ, ਤੇਰੇ ਮਗਰ ਕਿਸੇ ਨੇ ਨਹੀਂ ਆਉਣਾ ਹੀ। ਤੂੰ ਆਪਣਾ ਤੇ ਆਪਣਾ ਪਰਿਵਾਰ ਸੰਭਾਲ, ਸੋਹਣੀ ਜ਼ਿੰਦਗੀ ਜਿਉਣਾ ਤੂੰ, ਜ਼ਿੰਦਗੀ ਜਿਉਂ ਤੂੰ। ਇਹ ਸਪੈਸ਼ਲ ਬੇਨਤੀ ਸੀ, ਇਹ ਵੀ ਮੈਂ ਕਰਨੀ ਸੀ, ਮੈਨੂੰ ਬਾਈ ਦਿਆਲੇ ਸਰਪੰਚ ਨੇ ਥੱਲੇ ਲਿਖਿਆ ਸੀ ਜਿਹੜਾ, ਤੇ ਮੈਨੂੰ ਚੇਤਾ ਆ ਗਿਆ ਤਾਂ ਮੈਂ ਤਾਂ ਕਰਕੇ ਕਰਤੀ ਆ ਵਿੱਚ ਦੀ। ਸਾਰੇ ਭਰਾ ਸ਼ੇਅਰ ਕਰ ਦਿਓ ਵੀਡੀਓ ਨੂੰ, ਜਿਹੜੇ ਪਿਆਰ ਕਰਨ ਵਾਲੇ ਤੁਸੀਂ ਜਰੂਰ ਸ਼ੇਅਰ ਕਰ ਦਿਓ ਵੀਡੀਓ ਨੂੰ, ਠੀਕ ਆ ਨਾ। ਜਿਹੜਾ ਸਾਡੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਦਾ, ਜਿਹੜਾ ਸਾਡੇ ਅਣਖਾਂ ਦੀ ਗੱਲ ਕਰਦਾ, ਸਾਡੀ ਨੌਜਵਾਨੀ ਨੂੰ ਚਿੱਟੇ ਵਰਗੇ ਇਹਨਾਂ ਵਿੱਚੋਂ ਕੱਢਣ ਦੀ ਗੱਲ ਕਰਦਾ ਜਿਹੜਾ ਬੰਦਾ, ਅਸੀਂ ਉਹਦੇ ਵਿਰੋਧ ਚ ਹੋਏ ਫਿਰਦੇ ਹਾਂ। ਦੱਸੋ, ਲੱਖ ਦੀ ਲਾਹਨਤ ਸਾਡੇ ਉੱਤੇ ਹੈ। ਜਾਂ ਅਸੀਂ ਸੱਚਮੁੱਚ ਦਿਲ ਦੇ ਵਿੱਚ ਇਹ ਧਾਰਿਆ ਵੀ ਡਿਬਰੂਗੜ੍ਹ ਵਾਲਾ ਖਤਮ ਹੋਣਾ ਚਾਹੀਦਾ। ਜਿੱਦਣ ਡਿਬਰੂਗੜ੍ਹ ਵਾਲਾ ਹੋ ਗਿਆ ਨਾ ਕਿਤੇ ਵੀ ਅੱਗਾ ਪਿੱਛਾ ਹੋ ਗਿਆ, ਸਭ ਨੇ ਤੁਰ ਜਾਣਾ ਇੱਥੋਂ, ਤੇ ਮੁੜ ਕੇ ਫਿਰ ਦੂਜੇ ਪਾਸੇ ਹੋ ਜਾਓਗੇ ਤੁਸੀਂ। ਅਸੀਂ ਮਾੜਾ ਕਦੋਂ ਆਖਿਆ ਸੀ, ਅਸੀਂ ਕੀ ਆਖਿਆ ਸੀ, ਅਜੇ ਤਾਂ ਕਿਸੇ ਨੇ ਕੁਝ ਆਖਿਆ ਹੀ ਨਹੀਂ ਸੀ, ਅਸੀਂ ਤਾਂ ਮਾੜਾ ਕਿਹਾ ਹੀ ਨਹੀਂ ਸੀ। ਮੁੜ ਕੇ ਸੰਸਕਾਰਾਂ ਤੇ ਤੁਰੇ ਫਿਰਦੇ ਹੁੰਦੇ ਦੋਗਲਿਓ ਤੁਸੀਂ, ਮੁੜ ਕੇ ਬਰਸੀਆਂ ਤੇ ਤੁਰੇ ਫਿਰਦੇ ਹੁੰਦੇ ਹੋ, ਤੇ ਜਿਉਂਦੇ ਨੂੰ ਤੁਸੀਂ ਟਿਕਣ ਨਹੀਂ ਦਿੰਦੇ ਬੰਦੇ ਨੂੰ। ਨਾਲੇ ਇੱਕ ਗੱਲ ਹੋਰ ਆ, ਅਗਲਾ ਜੇਲ੍ਹ 'ਚ ਬੈਠਾ ਬਰਾਬਰ ਸਿੰਘਾਂ ਦੇ ਨਾਲ, ਹਾਂ ਬਰਾਬਰ ਸਿੰਘਾਂ ਦੇ ਨਾਲ ਜੇਲ੍ਹ 'ਚ ਬੈਠਾ ਹੋਇਆ, ਕਿਤੇ ਛੱਡ ਕੇ ਨਹੀਂ ਭੱਜਿਆ। ਇਹ ਨਹੀਂ ਵੀ ਨਾਲ ਦੇ ਸਿੰਘ ਅੰਦਰ ਕਰਾ ਤੇ ਆਪ ਭੱਜ ਗਿਆ, ਫਿਰ ਤਾਂ ਗੱਲ ਹੁੰਦੀ ਆ ਵੀ ਸਿੰਘ ਫਸਾ ਤੇ ਆਪ ਭੱਜਿਆ। ਅਮਰਿੰਦਰ ਸਿੰਘ ਰੰਧਾਵਾ ਜੀ, ਮੈਂ ਨਹੀਂ ਕਿਸੇ ਨੂੰ, ਇਹ ਬੰਦਾ ਪਹਿਲਾਂ ਆਂਦਾ ਸੀ ਉਹ ਖੇਤਾਂ ਦਾ ਡੱਡੂ ਖੇਤਾਂ 'ਚ ਲਾਈਵ ਹੁੰਦਾ, ਦੱਸੋ ਖੇਤ ਮੇਰੇ ਆਪਦੇ, ਮੋਟਰ ਮੇਰੀ ਆਪਦੀ, ਲਾਈਵ ਮੈਂ ਹੁੰਨਾ, ਹੈ ਢਿੱਡ ਭੀੜ ਅਗਲੇ ਦੇ ਹੁੰਦੀ ਆ। ਦੱਸੋ ਦੱਸੋ ਜੇ ਮੈਂ ਕਿਸੇ ਨੂੰ ਪਹਿਲਾਂ ਕਿਹਾ, ਸਬੂਤ ਲਿਆਓ, ਰੱਖੋ ਸਬੂਤ ਸਾਹਮਣੇ ਵੀ ਧਕੇਲ ਸਿੰਘ ਨੇ ਇਹ ਗੱਲ ਆਖੀ ਹੋ, ਕਿਸੇ ਨੂੰ ਵੀ ਆਖੀ ਹੋਵੇ ਤੂੰ ਕੋਠੇ ਤੇ ਚੜ੍ਹ ਕੇ ਲਾਈਵ ਨਾ ਕਿਤੇ ਹੁੰਨਾ।
ਠੀਕ ਹੈ ਨਾ? ਜਦੋਂ ਇਹ ਬੰਦੇ ਜਦੋਂ ਹਟਦੇ ਨਹੀਂ, ਇਹ ਆਂਦੇ ਵੀ ਨਹੀਂ ਅਸੀਂ ਐਂ ਚੱਲਾਂਗੇ। ਮੈਂ ਆਖਿਆ ਚਲੋ ਆਪਾਂ ਕੀ ਲੈਣਾ, ਆਪਾਂ ਕੀ ਲੈਣਾ, ਛੱਡੋ ਪਰਾਂ। ਮੈਂ ਇਸੇ ਗੱਲ ਤੇ ਰਿਹਾ, ਪਰ ਹੁਣ ਮੈਂ ਪੂਰਾ ਇਹਨਾਂ ਦਾ ਸਕੰਜਾ ਕੱਸ ਕੇ ਰੱਖੂੰਗਾ। ਹੁਣ ਨਹੀਂ ਮੈਂ ਪਿੱਛੇ ਹਟਦਾ। ਹੁਣ ਕਰੋ ਕੀ ਤੁਸੀਂ ਕਰਦੇ ਹੋ। ਜਿਹੜਾ ਬੰਦਾ ਇਹਨਾਂ ਦੇ ਇੱਕ ਵੀਡੀਓ ਪਾਉਂਦਾ ਇਹਨੇ ਨਾਲ, ਅਸੀਂ ਥਾਣੇ ਚੱਲੇ ਆ, ਅਸੀਂ ਕੰਪਲੇਂਟ ਕਰ ਦੇਣੀ ਆ, ਅਸੀਂ ਉਹ ਕਰ ਦੇਣੀ ਆ, ਤੁਸੀਂ ਜੋ ਮਰਜ਼ੀ ਗੰਦ ਭੌਂਕੋ, ਤੁਸੀਂ ਜੋ ਮਰਜ਼ੀ ਕਰੋ, ਤੁਹਾਨੂੰ ਸਾਰੀਆਂ ਖੁੱਲੀਆਂ ਛੁੱਟੀਆਂ। ਹਾਂ ਸੁਖਦੀਪ ਰਾਮਗੜੀਆ, ਕੀ ਹਾਲ ਈ ਤੇਰਾ? ਠੀਕ ਹੈ? ਜਿੰਨਾ ਚੱਕਰ ਜ਼ਿੰਦਗੀ ਹੈਗੀ ਵੀਰੋ, ਠੀਕ ਹੈ ਕਿ ਨਹੀਂ, ਅਣਖ ਨਾਲ ਜਿਉਵਾਂਗੇ, ਮਰ ਜਾਣਾ ਪਤਾ ਨਹੀਂ ਕਿੱਦਣ ਫੂਕ ਨਿਕਲ ਜਾਣੀ ਆ, ਠੀਕ ਹੈ ਕਿ ਨਹੀਂ? ਜਿਉਣਾ ਅਣਖ ਨਾਲ ਆ, ਕੋਈ 4 ਦਿਨ ਯਾਦ ਤਾਂ ਕਰ ਲੂਗਾ ਕੋਈ, ਠੀਕ ਹੈ ਕਿ ਨਹੀਂ? ਹਾਂ ਬਸ ਮੈਂ ਅੱਜ ਤੱਕ ਕਿਸੇ ਨਾਲ ਪਹਿਲ ਕੀਤੀ ਹੋਵੇ, ਇੱਕ ਬੰਦਾ ਹੱਥ ਖੜਾ ਕਰਕੇ ਕਰਤੇ ਮੈਂ ਕਿਸੇ ਦੇ ਪਹਿਲ ਕੀਤੀ ਹੋਵੇ, ਮੈਂ ਕਿਸੇ ਨੂੰ ਮਾੜਾ ਬੋਲਿਆ ਹੋਵੇ, ਦੱਸੋ ਇੱਕ ਬੰਦਾ ਵੀ ਹੱਥ ਖੜ ਕੇ। ਪਰ ਜਦੋਂ ਅਗਲਾ ਬੋਲਦਾ ਫਿਰ ਨਹੀਂ ਬਈ, ਹਾਂ ਫਿਰ ਮੈਂ ਦੋ ਰੱਤੀਆਂ ਉੱਤੋਂ ਦੀ ਹੁੰਨਾ, ਫਿਰ ਸਾਹਣ ਢੱਠੇ ਵਾਲਾ ਵੈਰ ਮੈਂ ਪੂਰੇ ਪਗਾਉਣਾ ਹੁੰਨਾ। ਹਰਨਧੀਰ ਸਿੰਘ ਰਠੌਰ ਧੀਰਾ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ। ਫਿਰ ਸਾਹਣ ਢੱਠੇ ਵਾਲਾ ਵੈਰ ਮੈਂ ਪੂਰੇ ਪਗਾਉਣਾ ਹੁੰਦਾ, ਫਿਰ ਨਹੀਂ ਮੈਂ ਪਿੱਛੇ ਹਟਿਆ, ਠੀਕ ਆ ਕਿ ਨਹੀਂ? ਫਿਰ ਤਾਂ ਜਿਵੇਂ ਸਿਆਣੇ ਨੇ ਕੋਠਿਆਂ ਤੇ ਚੜਾ ਦੀਦਾ, ਕੋਠਿਆਂ ਤੇ ਚੜੇ ਫਿਰਦੇ ਸੀ ਨਾ ਕੋਠਿਆਂ ਤੇ, ਫਿਰ ਮੈਨੂੰ ਆਖ ਦਿੰਦੇ ਵੀ ਮੈਨੂੰ ਐ ਐ ਬੋਲਦਾ ਧਕੇਲਾ, ਕੋਠਿਆਂ ਤੇ ਚੜਾ ਦਿੰਦਾ ਮੈਂ ਤਾਂ ਕੋਠਿਆਂ ਤੇ ਲਾਈਵ, ਫਿਰ ਲਾਈਵ ਵੀ ਕੋਠਿਆਂ ਦੇ ਉੱਤੇ ਹੁੰਦੇ ਚੜ ਚੜ ਕੇ, ਹਾਂ ਠੀਕ ਹੈ ਨਾ, ਫਿਰ ਲਾਈਵ ਕੋਠਿਆਂ ਤੋਂ ਹੁੰਦੇ ਉੱਤੇ ਚੜ ਚੜ ਕੇ ਕੋਠਿਆਂ ਤੇ। ਅਸੀਂ ਐਡੇ ਬੇਸ਼ਰਮ ਬੰਦੇ ਤਾਂ ਹੈਗੇ ਨਹੀਂ, ਅਸੀਂ ਐਡੇ ਘਟੀਆ ਬੰਦਾ ਤਾਂ ਮੈਂ ਹੈ ਨਹੀਂ, ਐਡਾ ਬੇਅਣਖੀ ਤੇ ਜ਼ਮੀਰਾ ਬੰਦਾ ਮੈਂ ਹੈ ਨਹੀਂ ਵੀ ਸਾਡੇ ਭਾਈ ਸਾਹਿਬ ਨੂੰ ਕੋਈ ਬੰਦਾ ਅਪਸ਼ਬਦ ਇੰਨੇ ਬੋਲੇ ਤੇ ਅਸੀਂ ਚੁੱਪ ਕਰਕੇ ਮੌਨ ਧਾਰ ਕੇ ਬਹਿ ਜਾਈਏ। ਮੈਂ ਇਹੋ ਜਿਹਾ ਤਾਂ ਹੈ ਹੀ ਨਹੀਂ ਵੀ ਮੈਂ ਜਮਾਂ ਚੁੱਪ ਕਰਕੇ ਸੌਂ ਜਾ ਵੀ ਚਲੋ ਕੋਈ ਨਹੀਂ ਇਹਨਾਂ ਨੂੰ ਬੋਲੀ ਜਾਣ ਦੋ। ਹੈਂ, ਠੋਕਵਾਂ ਜਵਾਬ ਦਊਂਗਾ ਤੇ ਕੋਠਿਆਂ ਤੇ ਚੜਾਊਂਗਾ ਇਹਨਾਂ ਨੂੰ ਮੈਂ ਲਾਈਵ ਹੋਣ ਵਾਸਤੇ। ਇਹ ਘਰ ਦੇ ਵਿੱਚ ਲਾਈਵ ਨਹੀਂ ਹੁੰਦੇ ਆਪਣੇ, ਚ ਕੋਠਿਆਂ ਤੇ ਹੋਣਗੇ ਲਾਈਵ।
ਮੈਂ ਅੱਜ ਤੱਕ ਜ਼ਿੰਦਗੀ ਦਾ ਮੇਰਾ ਅਸੂਲ ਆ, ਮੈਂ ਕਿਸੇ ਬੰਦੇ ਨੂੰ ਮਾੜਾ ਨਹੀਂ ਬੋਲਦਾ। ਪਹਿਲਾਂ ਮੈਂ ਮਾੜਾ ਨਹੀਂ ਕਿਸੇ ਨੂੰ ਬੋਲਦਾ, ਪਰ ਜਦੋਂ ਬੰਦਾ ਪਹਿਲਾਂ ਲੱਗ ਪਿਆ ਮੈਨੂੰ ਮਾੜਾ ਬੋਲਣ, ਠੀਕ ਹੈ ਕਿ ਨਹੀਂ, ਫਿਰ ਮੈਂ ਦੂਜ ਮੈਂ ਛੱਡੀ ਨਹੀਂ, ਫਿਰ ਮੈਂ ਸਾਹ ਢੱਠੇ ਵਾਲਾ ਵੈਰ ਪੂਰਾ ਹੀ ਰੱਖੀਦਾ ਫਿਰ। ਹਾਂ, ਪਹਿਲ ਕੀਤੀ ਨਹੀਂ, ਦੂਜ ਛੱਡੀ ਨਹੀਂ। ਹੈਂ, ਨਾਲੇ ਗੱਲ ਸੁਣੋ, ਜਿਹੜੇ ਬੰਦੇ ਨੇ ਆਪ ਤਾਂ ਮੇਰੀ ਸੁਣ ਗੱਲ, ਆਖੇ ਮੈਂ ਮੰਨਦਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ, ਮੈਂ ਫਲਾਣੇ ਨੂੰ ਮੰਨਦਾ, ਮੈਂ ਟਮਕਾ, ਠੀਕ ਆ, ਮੰਨੋ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ, ਸਾਰਿਆਂ ਦਾ ਸਾਂਝਾ ਵੀ ਮੰਨਣਾ ਚਾਹੀਦਾ, ਮੈਂ ਨਹੀਂ ਕਿਸੇ ਨੂੰ ਆਂਹਦਾ ਵੀ ਨਾ ਮੰਨੋ। ਫਿਰ ਤੂੰ ਗੁਰੂ ਗ੍ਰੰਥ ਸਾਹਿਬ ਤੁਸੀਂ ਕਿੰਨੀ ਕੁ ਗੱਲ ਮੰਨੀ ਆ ਦੱਸੋ? ਪੰਜ ਕਕਾਰਾਂ ਦੇ ਧਾਰ। ਅੱਜ ਜਿਹੜਾ ਲੁਧਿਆਣੇ ਦਾ ਬਿੱਟੂ, ravneet ਬਿੱਟੂ, ਬੇਅੰਤ ਸਿੰਘ ਦਾ ਪੋਤਰਾ, ਉਹ ਹਾਰਿਆ ਸੀ, ਉਹ ਹਾਰਿਆਂ ਨੂੰ ਅਗਲਿਆਂ ਨੇ ਮੰਤਰੀ ਬਣਾਤਾ। ਵੇਖੋ ਤੁਸੀਂ, ਹਾਰਿਆਂ ਨੂੰ ਮੰਤਰੀ ਬਣਾਤਾ, ਜਿੱਤੇ ਤੇ ਦੂਜੀ ਵਾਰੀ NSA ਲਾਤੀ। ਮਾੜਾ ਅੰਮ੍ਰਿਤਪਾਲ ਹੀ ਹਜੇ, ਮਾੜਾ ਡਿਬਰੂਗੜ੍ਹ ਵਾਲਾ ਬਾਬਾ ਹੀ ਹਜੇ ਵੀ। ਵੇਖੋ ਦਿਮਾਗ ਆ ਖੋਪੜ 'ਚ ਸੋਚ ਤਾਂ ਲਓ ਪਤੰਦਰੋ। ਤੇ ਬੜਿਆਂ ਨੇ ਰੌਲਾ ਪਾਇਆ ਸੀ, ਉਹ ਇਹਦਾ ਵਕੀਲ ਬੀਜੇਪੀ ਦਾ ਬੰਦਾ, ਉਹ ਇਹਦਾ ਵਕੀਲ ਬੀਜੇਪੀ ਦਾ ਬੰਦਾ, ਉਹ ਅੰਮ੍ਰਿਤਪਾਲ ਬੀਜੇਪੀ ਦਾ ਬੰਦਾ, ਅੰਮ੍ਰਿਤਪਾਲ ਦਾ ਪਾਪਾ ਬੀਜੇਪੀ ਦਾ ਬੰਦਾ, ਅੰਮ੍ਰਿਤਪਾਲ ਦੀ ਮੰਮੀ ਬੀਜੇਪੀ ਦੀ। ਲੈ ਦੱਸੋ, ਲੱਖ ਦੀ ਲਾਹਨਤ ਤੁਹਾਡੇ ਉੱਤੇ। ਉਹ ਕੋਈ ਤੁਹਾਡਾ ਸਟੈਂਡ ਵੀ ਹੈਗਾ ਕਿਸੇ, ਤੁਸੀਂ ਗੱਲ ਤੇ ਟਿਕੇ ਵੀ ਹੋ ਤੁਸੀਂ? ਜਿਹੜਾ ਬੰਦਾ ਬਾਹਰਲੀ ਫੋਰਨ ਕੰਟਰੀ ਦੇ ਵਿੱਚ ਬਹਿ ਕੇ ਪੰਜਾਬ ਲਈ ਬੋਲਦਾ, ਉਹਨੂੰ ਤੁਸੀਂ ਗੱਲ ਇਹ ਕਰਦੇ ਹੋ ਉਹ ਪੰਜਾਬ ਨਹੀਂ ਆਉਂਦਾ, ਉਹ ਪੰਜਾਬ ਆ ਕੇ ਨਹੀਂ ਬੋਲਦਾ। ਉਹ ਜਦੋਂ ਪੰਜਾਬ ਆ ਕੇ ਉਤਰਦਾ, ਮੁੜ ਕੇ ਤੁਸੀਂ ਆਨੇ ਉਹ ਇਹ ਮੋਨਾ ਘੋਨਾ, ਇਹ ਸਿੱਖੀ ਦੀ ਗੱਲ ਕਿਵੇਂ ਕਰਨ ਲੱਗ ਪਿਆ, ਉਹਨੇ ਅੰਮ੍ਰਿਤ ਛਕ ਲਿਆ। ਉਹ ਜਦੋਂ ਉਹਨੇ ਅੰਮ੍ਰਿਤ ਛਕ ਲਿਆ, ਉਹ ਇਹਨੇ ਅੰਮ੍ਰਿਤ ਕਿਵੇਂ ਛਕ ਲਿਆ, ਇਹ ਤਾਂ ਬੀਜੇਪੀ ਦਾ ਲੱਗਦਾ, ਇਹ ਤਾਂ ਪਲੈਂਟਡ ਕੀਤਾ ਬੰਦਾ, ਇਹ ਤਾਂ ਬਾਹਰੋਂ ਲਿਆਂਦਾ ਹੀ ਬੀਜੇਪੀ ਨੇ ਬੰਦਾ। ਉਹ ਕਿਸੇ ਗੱਲ ਤੇ ਤਾਂ ਟਿਕ ਜਾਓ ਤੁਸੀਂ, ਕਿਸੇ ਗੱਲ ਤੇ। ਦਿਆਲਾ ਸਰਵ ਜਲੰਧਰ ਵਾਲਾ ਬਾਈ, ਉਹ ਜਲੰਧਰ ਵਾਲਾ ਨਾ, ਉਹਨੂੰ ਬੇਨਤੀ ਕਰਦਾ, ਵੀਰੇ ਤੂੰ ਬੜੀ ਸੌਖੀ ਰੋਟੀ ਖਾਨਾ ਜਲੰਧਰ ਵਾਲਿਆ, ਵੀ ਸਾਡਾ ਤੇਰੇ ਨਾਲ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੈਗਾ, ਨਾ ਅਸੀਂ ਤੈਨੂੰ ਮਾੜੀ ਕਹਿੰਦੇ ਨਾ ਚੰਗੀ ਕਹਿੰਦੇ ਆ। ਤੂੰ ਜਿਹੜੇ ਬੰਦਿਆਂ ਦੇ ਮਗਰ ਲੱਗ ਕੇ ਸਾਨੂੰ ਮਾੜਾ ਚੰਗਾ ਬੋਲਦਾ ਨਾ, ਸਾਡਾ ਫੋਨ ਤਾਂ ਤੂੰ ਚੱਕਦਾ ਨਹੀਂ, ਨੰਬਰ ਬੰਦ ਕਰੀ ਬੈਠਾ, ਠੀਕ ਹੈ ਕਿ ਨਹੀਂ? ਤੇਰੇ ਜਲੰਧਰ 'ਚ ਤੇਰੇ ਇੱਥੇ ਆ ਕੇ ਜਿਹੜੇ ਜਿੰਦੇ ਬਾਰੇ ਸਾਡੇ ਬਾਰੇ ਜੋ ਗਲਤ ਬੋਲਿਆ, ਅਸੀਂ ਕੰਪਲੇਂਟ ਦੇਵਾਂਗੇ ਤੇਰੇ ਇੱਥੇ ਆ ਕੇ, ਮੁੜ ਕੇ ਅਸੀਂ ਤੇਰੀ ਮਿੰਨਤ ਨਹੀਂ ਸੁਣਨੀ। ਇਹ ਗੱਲ ਤੂੰ ਰੱਖ ਲੈ ਸਪੈਸ਼ਲ, ਮੈਂ ਜਲੰਧਰ ਵਾਲੇ ਨੂੰ ਕਹਿਣਾ।
ਉਹ ਜਿਹੜਾ ਜਲੰਧਰ ਵਾਲਾ, ਪਤਾ ਨਹੀਂ ਕੀ ਨਾਮ ਆਉਂਦਾ, ਠੀਕ ਆ ਨਾ, ਜਿਹੜੀ ਪੁੱਠੀ ਜੀ ਟੋਪੀ ਲੈ ਲੈਂਦਾ, ਕੰਨਾਂ 'ਚ ਨੱਥੀਆਂ, ਪੁੱਠੀ ਜੀ ਟੋਪੀ, ਠੀਕ ਆ ਨਾ, ਸਪੈਸ਼ਲ ਉਹਦੇ ਵਾਸਤੇ ਆ ਬਾਈ। ਜੇ ਤਾਂ ਤੂੰ ਆਪਦੀ ਸੌਖੀ ਰੋਟੀ ਖਾਨਾ, ਠੀਕ ਆ ਕਿ ਨਹੀਂ, ਖਾਲਾ। ਜੇ ਤੇਰੇ ਕੋਲੇ ਵਾਧੂ ਪੈਸੇ ਹੈਗੇ ਆ, ਤੇਰੇ ਚਮੂਣੇ ਲੜਦੇ ਆ, ਤੂੰ ਕੋਈ ਅਦਾਲਤਾਂ ਦੇ ਚੱਕਰ ਕੱਢਣੇ ਆ, ਤੂੰ ਜੇਲ੍ਹ 'ਚ ਜਾਣਾ, ਜੇ ਤੂੰ ਪਰਚਾ ਝੱਲ ਸਕਦਾ, ਫਿਰ ਤੂੰ ਆਪਦਾ ਤਿਆਰ ਰਹੀਂ, ਫਿਰ ਤੂੰ ਆਪਣਾ ਤਿਆਰ ਰਹੀਂ। ਫਿਰ ਅਸੀਂ ਆਪਦੇ ਸਿੰਘ 10-15 ਇਕੱਠੇ ਹੋ ਕੇ, ਠੀਕ ਆ ਕਿ ਨਹੀਂ, ਅਸੀਂ ਇੱਥੇ ਜ਼ਰੂਰ ਕੰਪਲੇਂਟ ਦਵਾਂਗੇ ਆ ਕੇ ਤੇਰੇ ਜਲੰਧਰ 'ਚ। ਇਹ ਮੇਰੀ ਵੀਡੀਓ ਉਹਦੇ ਤੱਕ ਵੀ ਪਹੁੰਚਾ ਦਿਆ ਜੇ, ਕਿਉਂਕਿ ਉਹਦਾ ਫੋਨ ਬੰਦ ਆ ਰਿਹਾ, ਨਹੀਂ ਤਾਂ ਮੈਂ ਬੰਦਿਆਂ ਨੂੰ ਸਮਝਾ ਦੇਣਾ ਸੀ, ਬਾਈ ਤੇਰਾ ਅਸੀਂ ਕੁਝ ਦੇਣਾ? ਤੈਨੂੰ ਕੋਈ ਗਾਲ ਕੱਢੀ ਆ? ਤੇਰੇ ਪਰਿਵਾਰ ਨੂੰ ਕਿਸੇ ਨੇ ਗਾਲ ਕੱਢੀ ਆ? ਤੈਨੂੰ ਕਿਸੇ ਨੇ ਮੰਦਾ ਚੰਗਾ ਬੋਲਿਆ? ਦੱਸ ਸਾਨੂੰ ਫਿਰ। ਫਿਰ ਸਾਡੇ ਬਾਰੇ ਮਾੜਾ ਤੂੰ ਕਿਉਂ ਬੋਲਦਾ? ਸਾਡੇ ਬਾਰੇ ਦੱਸੋ, ਬੋਲ ਦੱਸ ਤੂੰ। ਹੈਂ, ਤੇਰੀ ਆਪ ਪੁੱਠੀ ਟੋਪੀ ਪਾਈ ਹੁੰਦੀ, ਤੇਰੇ ਪੁੱਠੀ।